ਪਠਾਨਕੋਟ ਸ਼ਹਿਰ ਦੇ ਸੈਲੀ ਰੋਡ ਵਿਖੇ ਅੱਜ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਵੱਲੋਂ ਸੜਕ ਕਿਨਾਰੇ ਇੰਕਰੋਚਮੈਂਟ ਕਰਨ ਵਾਲੇ ਰੇੜੀ ਫੜੀ ਵਾਲਿਆਂ ਨੂੰ ਚੁਕਵਾਇਆ ਗਿਆ। ਜਾਣਕਾਰੀ ਦਿੰਦਿਆਂ ਇੰਪਰੂਵਮੈਂਟ ਟਰਸਟ ਦੇ ਜੂਨੀਅਰ ਇੰਜੀਨੀਅਰ ਜਗਜੀਤ ਸਿੰਘ ਨੇ ਦੱਸਿਆ ਕਿ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਵਿੱਚ ਲਗਾਤਾਰ ਆਮ ਲੋਕਾਂ ਵੱਲੋਂ ਸੈਲੀ ਰੋਡ ਤੇ ਲਗਾਈਆਂ ਗਈਆਂ ਨਾਰੀਅਲ ਦੀਆਂ ਰੇੜੀਆਂ ਖਿਲਾਫ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਚਲਦਿਆਂ ਅੱਜ ਇੰਪਰੂਵਮੈਂਟ ਟਰਸਟ ਦੇ ਐਸਡੀਓ ਵਿਪਨ ਕੁਮਾਰ ਦੇ ਦਿਸ਼ਾ ਨਿਰਦੇਸ਼ ਹੇਠ ਨਾਰੀਅਲ ਦੀਆਂ ਰੇੜੀਆਂ ਅਤੇ ਹੋਰ ਰੇੜੀ ਵਾਲਿਆਂ ਨੂੰ ਇੱਥੋਂ ਚੁਕਵਾਇਆ ਗਿਆ ਹੈ ਅਤੇ ਕਈਆਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਪਹਿਲਾਂ ਵੀ ਕਈ ਵਾਰ ਇਹਨਾਂ ਨੂੰ ਚੇਤਾਵਨੀ ਦਿੱਤੀਆਂ ਜਾ ਚੁੱਕੀਆਂ ਹਨ, ਪਰ ਜੇਕਰ ਇੱਥੇ ਫਿਰ ਤੋਂ ਨਜਾਇਜ਼ ਤੌਰ ਤੇ ਰੇੜੀਆਂ ਲਗਾਈਆਂ ਜਾਂਦੀਆਂ ਹਨ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਇਨਕਰੋਚਮੈਂਟ ਜਿਹੜੀ ਕੀਤੀ ਹੈ ਰੇੜੀ ਵਾਲਿਆਂ ਨੇ ਰੋਡ ਦੇ ਉੱਪਰ, ਉਹਦੇ ਉੱਪਰ ਕਾਫੀ ਕੰਪਲੇਂਟਸ ਆ ਰਹੀਆਂ ਸੀ ਐਸਡੀਓ ਸਾਹਿਬ ਨੂੰ ਆਫਿਸ ਦੇ ਵਿੱਚ ਕਿ ਕੁਝ ਜਿਹੜੇ ਆ ਨਾਰੀਅਲ ਵਗੈਰਾ ਦਾ ਕੰਮ ਕਰਦੇ ਆ, ਇਹਨਾਂ ਨੇ ਪੱਕੇ ਬਾਂਸ ਲਗਾ ਕੇ ਤੇ ਰੋਡ ਕਵਰ ਕਰ ਲਈ ਹੈ, ਤਕਰੀਬਨ ਕਾਫੀ ਰੋਡ ਮੱਲ ਲਈ ਹੈ ਫੁੱਟਪਾਥ। ਉਸ ਨੂੰ ਰਿਮੂਵ ਕਰਨ ਲਈ ਅੱਜ ਜਿਹੜਾ ਵਾ ਚਲਾਇਆ ਗਿਆ, ਐਕਸ਼ਨ ਕੀਤਾ ਗਿਆ ਤੇ ਇਹ ਜਿਹੜਾ ਸਾਰਾ ਖਾਲੀ ਕਰਵਾਇਆ। ਇੱਧਰ ਵੀ ਦੇਖੋ ਤੁਸੀਂ, ਪੂਰਾ ਬਾਂਸ ਲਗਾ ਕੇ ਇਹਨਾਂ ਨੇ ਕਵਰ ਕੀਤਾ ਆ। ਇਹ ਸਾਰਾ ਜਿਹੜਾ ਇਨਕਰੋਚਮੈਂਟ ਜਿਹੜੀ ਹੈ ਖਾਲੀ ਕਰਵਾਈ ਹੈ।
ਸਰ, ਕੋਈ ਚਲਾਨ ਵੀ ਕੱਟੇ ਗਏ ਨੇ ਕਿਸੇ ਦੇ?
ਚਲਾਨ ਹਾਂਜੀ, ਇਹਨਾਂ ਦਾ ਜਿਹੜਾ ਰੇਹੜੀਆਂ ਵਗੈਰਾ ਜ਼ਬਤ ਕਰ ਲਈਆਂ ਗਈਆਂ ਵਾ ਤੇ ਇਹਨਾਂ ਕੋਲ ਇੱਕ ਲਿਖਤੀ ਲਵਾਂਗੇ ਕਿ ਅੱਗੇ ਤੋਂ ਇਹ ਨਹੀਂ ਲਾਉਣਗੇ ਰੋਡ ਦੇ ਵਿੱਚ ਤੇ ਜੋ ਬਣਦੀ ਰਸੀਦ ਵੀ ਕੱਟੀ ਜਾਏਗੀ।
ਜੇਕਰ ਸਰ ਦੁਬਾਰਾ ਇੱਥੇ ਇੰਕਰੋਚਮੈਂਟ ਕਰਦੇ ਰਹੇ, ਰੇਹੜੀਆਂ ਲਾਉਂਦੇ ਨੇ, ਫਿਰ ਕੀ ਕਾਰਵਾਈ ਹੋਏਗੀ?
ਦੁਬਾਰਾ ਐਕਸ਼ਨ ਹੋਏਗਾ ਜੀ ਇੱਦਾਂ।